ਵੀ ਉਹ ਜਿਹੜਾ ਹੈਗਾ ਉਹਨਾਂ ਨੇ ਸੱਦਾ ਪੱਤਰ ਦੇਣਾ ਹੈ, ਵਾਰਤਾ ਹੋਊ ਪੰਦਰਾਂ ਨੂੰ।
ਹੂੰ
ਦੂਸਰਾ, ਉਹਨਾਂ ਨੇ ਇੱਛਾ ਪ੍ਰਗਟ ਕੀਤੀ ਸੀਗੀ ਵੀ ਅਸੀਂ ਡੱਲੇਵਾਲ ਸਾਹਿਬ ਨੂੰ ਖੁਦ ਮਿਲਣਾ ਚਾਹੁੰਦੇ ਹਾਂ, ਭਾਵੇਂ ਡਾਕਟਰਾਂ ਨੇ ਮਨਾ ਕੀਤਾ ਹੋਇਆ ਸੀਗਾ, ਪਰ ਅਸੀਂ ਇਸ ਗੱਲ ਕਰਕੇ ਵੀ ਇਹਦਾ ਐ ਨਾ ਹੋਵੇ ਵੀ ਮਿਲਣ ਨਹੀਂ ਦਿੱਤਾ, ਇਹਦਾ ਮੈਸੇਜ ਚੰਗਾ ਜਾਵੇ, ਅਸੀਂ ਰਿਸਕ ਲੈ ਕੇ ਵੀ ਉਹਨਾਂ ਦੇ ਸਿਹਤ ਦਾ ਉਹਨਾਂ ਨੂੰ ਜਿਹੜੀ ਛੇ ਮੈਂਬਰੀ ਕਮੇਟੀ ਨੂੰ ਮਿਲਣ ਦੀ ਇਜਾਜ਼ਤ ਦੇ ਤੇ ਉਹ ਗਏ ਆ ਮਿਲਣ।
ਜੀ।
ਤੇ ਬਾਕੀ ਉਹਨਾਂ ਦੇ ਆਓ ਭਗਤ ਕੀਤੀ ਆ, ਅਸੀਂ ਚਾਹ ਪਾਣੀ ਪਿਆਇਆ।
ਜਿੱਦਾਂ ਦੀ ਪ੍ਰਪੋਜ਼ਲ ਲੈ ਕੇ ਉਹ ਆਏ ਨੇ, ਤੁਹਾਨੂੰ ਕਿੱਦਾਂ ਲੱਗਿਆ?
ਵੇਖੋ ਜੀ, ਪ੍ਰਪੋਜ਼ਲ ਅਸੀਂ ਉਹਨਾਂ ਦੀ ਰਿਸੀਵ ਕਰ ਲਿਆ ਉਹਨਾਂ ਦਾ, ਬਾਕੀ ਜਿਹੜਾ ਹੈਗਾ ਉਹਦੇ ਵਿੱਚ ਪ੍ਰਪੋਜ਼ਲ 'ਚ ਹੈ ਕੀ ਹੈ ਉਹ ਤਾਂ ਹੁਣ ਜਦੋਂ ਚਰਚਾ ਹੋਊਗੀ ਪੰਦਰਾਂ ਤਰੀਕ ਨੂੰ ਉਹਦੀ ਕਹਿ ਸਕਾਂਗੇ ਆਪਾਂ। ਇੱਕ ਵਾਰੀ ਅਸੀਂ ਰਿਸੀਵ ਕਰ ਲਿਆ, ਇਹ ਕਹਿਤਾ ਉਹਨਾਂ ਨੂੰ ਵੀ ਅਸੀਂ ਦੋਨੇ ਫੋਰਮ ਮੀਟਿੰਗ ਕਰਕੇ ਆਪਦਾ ਵਫਦ ਤੈਅ ਕਰਕੇ ਉਹ ਤੁਹਾਨੂੰ ਅਸੀਂ ਦੱਸ ਦਿਆਂਗੇ।
ਜੀ
ਬਸ ਰਿਸੀਵ ਕਰ ਲਿਆ ਉਹਨਾਂ ਦਾ ਜਿਹੜਾ ਸੱਦਾ ਪੱਤਰ ਹੈ।
ਜੀ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਸਰਜੀਤ ਸਿੰਘ ਫੂਲ, ਜਿਹੜੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਸੂਬਾ ਪ੍ਰਧਾਨ ਰਹੇ ਨੇ ਤੇ ਅੱਜਕੱਲ ਚੇਅਰਮੈਨ ਨੇ, ਉਹ ਇਹ ਕਹਿ ਰਹੇ ਨੇ ਕਿ ਪੰਦਰਾਂ ਤਰੀਕ ਨੂੰ ਸਾਡੀ ਦੁਬਾਰਾ ਮੀਟਿੰਗ ਹੈ ਤਿੰਨੋਂ ਫੋਰਮਾਂ ਦੀ, ਔਰ ਉਹਦੇ ਵਿੱਚ ਤੈਅ ਹੋਵੇਗਾ ਕਿ ਅਗਲੀ ਜਿਹੜੀ ਰਣਨੀਤੀ ਆ ਉਹ ਕੀ ਬਣਦੀ ਹੈ। ਤਾਂ ਇਸ ਜਿਹੜੀ ਪ੍ਰਪੋਜ਼ਲ ਅੱਜ ਲੈ ਕੇ ਆਂਦੀ ਗਈ ਹੈ, ਇਹਦੇ ਉੱਪਰ ਕੀ ਨਿਰਣਾ ਬਣਦਾ, ਕਿਉਂਕਿ ਅਜੇ ਤਾਂ ਤਿੰਨੋਂ ਧਿਰਾਂ ਵਿਚਾਰ ਕਰਨਗੀਆਂ, ਚਾਹੇ ਉਹ ਕਿਸਾਨ ਮਜ਼ਦੂਰ ਮੋਰਚਾ, ਚਾਹੇ ਉਹ ਜਿਹੜਾ ਗੈਰ ਸਿਆਸੀ ਸੰਯੁਕਤ ਮੋਰਚਾ ਤੇ ਚਾਹੇ ਉਹ ਜਿਹੜਾ ਸੰਯੁਕਤ ਮੋਰਚਾ ਅੱਜ ਇੱਥੇ ਆਇਆ।
ਚੰਗੀ ਗੱਲ ਹੈ, ਜੀ ਆਇਆਂ ਨੂੰ, ਧੰਨਵਾਦ ਹੈ ਉਹਨਾਂ ਦਾ, ਕਿਉਂਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸਿਹਤ ਹੈ ਉਹ ਤੁਹਾਨੂੰ ਪਤਾ ਹੀ ਆ ਕਿ ਇਸ ਟਾਈਮ ਦੇ ਉੱਤੇ ਕਿੰਨਾ ਹਾਲਾਤਾਂ ਦੇ ਵਿੱਚ ਨੇ, ਇਸ ਕਰਕੇ ਜੋ ਵੀ ਹੋ ਰਿਹਾ।
ਜੀ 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 ਜੀ। ਹਰਮਿੰਦਰ ਜੀ, ਅੱਜ ਤੁਸੀਂ ਐਸਕੇ ਵੱਲੋਂ ਆਏ ਹੋ ਮਤਾ ਲੈ ਕੇ, ਗੱਲਬਾਤ ਹੋਈ ਆ, ਕੀ ਸੰਭਾਵਨਾ ਲੱਗਦੀ ਹੈ?
ਦੇਖੋ, ਸੰਭਾਵਨਾ ਚ ਆਸ਼ਾਵਾਦ ਅਸੀਂ ਕਦੀ ਵੀ ਨਹੀਂ ਛੱਡਿਆ।
ਜੀ
ਅਸੀਂ ਕੱਲ ਹਾਂ ਬਹੁਤ ਵੱਡੇ ਜਨ ਸੈਲਾਬ ਵੱਲੋਂ ਮਤਾ ਪਾਸ ਕੀਤਾ ਸੀ ਔਰ ਉਹ ਮਤਾ, ਉਹ ਫੀਲਿੰਗ, ਸਾਰੀਆਂ ਭਾਵਨਾਵਾਂ ਲੋਕਾਂ ਦੀਆਂ ਉਹ ਅੱਜ ਇੱਥੇ ਲੈ ਕੇ ਆਏ ਸੀ ਔਰ ਪ੍ਰੈਸ ਕਾਨਫਰੰਸ 'ਚ ਉਹਦਾ ਨਿਤਾਰਾ ਹੋਇਆ।
ਜੀ ਹੂੰ
ਡੱਲੇਵਾਲ ਸਾਹਿਬ ਨੂੰ ਮਿਲੇ ਆ, ਉਹਨਾਂ ਦੀ ਸਿਹਤਯਾਬੀ ਦੀ ਅਰਦਾਸ ਕਰਦੇ ਆ ਔਰ ਉਹਨਾਂ ਦੀ ਚੜ੍ਹਦੀ ਕਲਾ ਦਾ ਸੁਨੇਹਾ ਵੀ ਦੇ ਕੇ ਆਏ ਆ ਔਰ ਮੋਗਾ ਮਹਾਪੰਚਾਇਤ ਦੇ ਲੋਕਾਂ ਦੀਆਂ ਭਾਵਨਾਵਾਂ ਉਹਨਾਂ ਤੱਕ ਪਹੁੰਚਦੀਆਂ ਕੀਤੀਆਂ ਨੇ ਅਸੀਂ।
ਜੀ ਹੂੰ ਜੀ।
ਜਿੱਥੋਂ ਤੱਕ ਘੋਲ ਦੇ ਸਮਰਥਨ ਦਾ ਸਵਾਲ ਹੈ, ਉਹ ਸੰਯੁਕਤ ਕਿਸਾਨ ਮੋਰਚੇ ਨੇ ਕੀਤਾ।
ਜੀ।
ਅਸੀਂ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਸਾਰੇ ਨੁਮਾਇੰਦਿਆਂ ਨੂੰ ਮਤੇ ਦੀ ਕਾਪੀ ਤੇ ਪੰਦਰਾਂ ਜਨਵਰੀ ਨੂੰ ਗੁਰਦੁਆਰਾ ਦੁਖਨਿਵਾਰਨ ਸਾਹਿਬ ਵਿਖੇ ਮੀਟਿੰਗ ਦਾ ਸੱਦਾ ਦਿੱਤਾ ਤਾਂ ਜੋ ਸਮਰਥਨ ਲਈ ਕਿਸ ਢੰਗ ਨਾਲ ਚੀਜ਼ਾਂ ਅੱਗੇ ਤੁਰ ਸਕਦੀਆਂ ਨੇ ਉਹਦੇ ਲਈ ਵਿਚਾਰ ਕੀਤਾ ਜਾ ਸਕੇ।
ਹੂੰ ਹੂੰ ਹੂੰ
ਉੱਥੇ ਅਸੀਂ ਆਸ ਕਰਦੇ ਹਾਂ ਕਿ ਇਸ ਵਾਰੀ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਪ੍ਰਤੀਨਿਧ ਪੰਦਰਾਂ ਜਨਵਰੀ ਦੀ ਮੀਟਿੰਗ 'ਚ ਗੁਰਦੁਆਰਾ ਦੁਖਨ। ਅਸੀਂ ਆਸ ਕਰਦੇ ਹਾਂ ਕਿ ਸਾਡੇ ਵੱਲੋਂ ਵਧਾਏ ਗਏ ਇਸ ਹਾਂ ਪੱਖੀ ਕਦਮ ਨੂੰ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਪ੍ਰਤੀਨਿਧ ਵੀ ਹੁੰਗਾਰਾ ਭਰਨਗੇ ਔਰ ਪੰਦਰਾਂ ਜਨਵਰੀ ਨੂੰ ਗੁਰਦੁਆਰਾ ਦੁਖਨਿਵਾਰਨ ਸਾਹਿਬ ਵਿਖੇ ਸੱਦੀ ਮੀਟਿੰਗ 'ਚ ਉਹ ਆਪਣੇ ਜ਼ਿੰਮੇਵਾਰ ਪ੍ਰਤੀਨਿਧ ਜ਼ਰੂਰ ਭੇਜਣਗੇ।
ਜੀ, ਆ ਤੁਸੀਂ ਸੁਣਿਆ, ਰਮਿੰਦਰ ਪਟਿਆਲਾ ਜੀ ਹੋਰਾਂ ਨੇ ਕਲੀਅਰ ਕੀਤਾ ਕਿ ਅਸੀਂ ਇੱਕ ਵੱਡੀ ਉਮੀਦ ਤੇ ਵੱਡੀ ਪ੍ਰਪੋਜ਼ਲ ਲੈ ਕੇ ਆਏ ਹਾਂ ਔਰ ਪੰਜਾਬ ਦੇ ਲੋਕਾਂ ਦੀ ਇਹੀ ਉਮੀਦ ਸੀ। ਦੇਖ ਸਕਦੇ ਹੋ ਸਾਹਮਣੇ ਤਿੰਨੋਂ ਤਾਕਤਾਂ ਦੀ ਮੀਟਿੰਗ ਜਿਹੜੀ ਆ ਉਹ ਚੱਲ ਰਹੀ ਆ। ਇੱਕ ਪਾਸੇ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਪਰ ਲੜ ਰਹੀਆਂ ਦੋ ਤਾਕਤਾਂ, ਜਿਹੜੀਆਂ ਇੱਕ ਕਿਸਾਨ ਮਜ਼ਦੂਰ ਮੋਰਚਾ ਤੇ ਦੂਜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਤੇ ਦੂਜੇ ਪਾਸੇ ਜਿਹੜਾ ਪਹਿਲਾਂ ਵਾਲਾ ਸੰਯੁਕਤ ਕਿਸਾਨ ਮੋਰਚਾ, ਇਹ ਤਿੰਨੇ ਜਿਹੜੀਆਂ ਸ਼ਕਤੀਆਂ ਨੇ ਅੱਜ ਇਕੱਠੇ ਰੂਪ ਦੇ ਵਿੱਚ ਮੀਟਿੰਗ ਕਰ ਰਹੀਆਂ ਨੇ। ਔਰ ਅੱਜ ਦਾ ਇਹ ਸੀਨ ਦੇਖ ਕੇ ਲਾਜ਼ਮੀ ਸਰਕਾਰਾਂ ਨੂੰ ਭਾਜੜ ਪਈ ਹੋਏਗੀ, ਕਿਉਂਕਿ ਬਹੁਤ ਇੱਕ ਸਰਕਾਰਾਂ ਦੇ ਅੰਦਰ ਇਹ ਚੱਲ ਰਿਹਾ ਸੀਗਾ ਕਿ ਇਹ ਤਾਂ ਨਿਖੜੇ ਹੋਏ ਨੇ, ਅਲੱਗ-ਅਲੱਗ ਨੇ, ਇਹ ਕੀ ਕਰ ਲੈਣਗੇ। ਪਰ ਅੱਜ ਇੱਕ ਬਹੁਤ ਵੱਡਾ ਕਦਮ ਕਿਹਾ ਜਾ ਸਕਦਾ। ਤੁਸੀਂ ਦੇਖੋ ਸਮੁੱਚੀ ਲੀਡਰਸ਼ਿਪ ਜਿਹੜੀ ਆ ਉਹ ਇਕੱਠੀ ਬੈਠੀ ਹੈ। ਇੱਧਰ ਸਾਹਮਣੇ ਸ਼ੰਭੂ ਖਨੌਰੀ ਵਾਲੇ ਮੋਰਚੇ ਵੱਲੋਂ ਕਾਕਾ ਸਿੰਘ ਕੋਟੜਾ, ਸਰਜੀਤ ਸਿੰਘ ਫੂਲ, ਅਭਿਮਨਿਊ ਕੁਹਾੜ, ਸਾਰੇ ਜਿਹੜੇ ਆਗੂ ਨੇ ਨਜ਼ਰ ਆ ਰਹੇ ਨੇ। ਔਰ ਦੂਜੇ ਪਾਸੇ ਬਲਬੀਰ ਸਿੰਘ ਰਾਜੇਵਾਲ, ਜੋਗਿੰਦਰ ਸਿੰਘ ਉਗਰਾਹਾਂ, ਡਾਕਟਰ ਦਰਸ਼ਨਪਾਲ ਔਰ ਰਮਿੰਦਰ ਪਟਿਆਲਾ, ਮਨਜੀਤ ਧਨੇਰ ਔਰ ਸਮੁੱਚੀ ਜਿਹੜੀ ਲੀਡਰਸ਼ਿਪ ਆਈ ਹੈ ਉਹ ਉੱਥੇ ਸਾਹਮਣੇ ਗੱਲਬਾਤ ਕਰ ਰਹੀ ਹੈ। ਔਰ ਲਾਜ਼ਮੀ ਕੋਈ ਪੋਜ਼ਿਟਿਵ, ਕੋਈ ਚੰਗਾ ਨਤੀਜਾ ਜਿਹੜਾ ਹੈ ਉਹ ਪੰਜਾਬ ਦੇ ਲੋਕ ਉਮੀਦ ਕਰਦੇ ਨੇ, ਕਿਉਂਕਿ ਪੰਜਾਬ ਦੇ ਲੋਕ ਲਗਾਤਾਰ ਇਹ ਕਹਿੰਦੇ ਰਹੇ ਨੇ ਕਿ ਜੇਕਰ ਇਹ ਇਕੱਠੇ ਹੋ ਜਾਣ, ਕੋਈ ਇੱਕ ਧਿਰ ਪਹਿਲ ਕਰੇ ਤਾਂ ਬਹੁਤ ਵਧੀਆ ਨਤੀਜਾ ਨਿਕਲ ਸਕਦਾ। ਤਾਂ ਹੁਣ SKM ਨੇ ਅੱਜ ਇੱਕ ਬਹੁਤ ਵੱਡੀ ਪਹਿਲ ਕੀਤੀ ਹੈ, ਤੁਸੀਂ ਸਾਹਮਣੇ ਦੇਖ ਸਕਦੇ ਹੋ। ਪਹਿਲਾਂ ਦੋਨੇ ਧਿਰਾਂ ਕਿਤੇ ਨਾ ਕਿਤੇ ਇਸ ਤਰ੍ਹਾਂ ਬੈਠਣ ਤੋਂ ਝਿਜਕਦੀਆਂ ਰਹੀਆਂ ਨੇ। ਇਹੀ ਕਾਰਨ ਹੈ ਕਿ ਦੋਨਾਂ ਦੇ ਕੀਤੇ ਸੰਘਰਸ਼ ਨੂੰ ਵੱਡਾ ਬੂਰ ਨਹੀਂ ਸੀ ਪੈ ਰਿਹਾ। ਪਰ ਹੁਣ ਜਦੋਂ ਤੁਸੀਂ ਦੇਖ ਸਕਦੇ ਹੋ ਕਿ ਸਮੁੱਚੀ ਤਾਕਤ ਜਿਹੜੀ ਹੈ ਉਹ ਇਕੱਠੀ ਹੋ ਰਹੀ ਹੈ, ਤਾਂ ਇਹ ਤੁਸੀਂ ਦੇਖ ਸਕਦੇ ਹੋ ਕਿ ਗੈਰ ਗੰਭੀਰ ਵਿਚਾਰ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤਿੰਨੋਂ ਫੋਰਮ ਜਿਹੜੇ ਨੇ ਉਹ ਇਕੱਠੇ ਬੈਠੇ ਨੇ। ਇੱਕ ਪਾਸੇ ਕਾਕਾ ਸਿੰਘ ਕੋਟੜਾ, ਅਭਿਮਨਿਊ ਕੁਹਾੜ, ਸਰਜੀਤ ਸਿੰਘ ਫੂਲ, ਇਹ ਸ਼ੰਭੂ ਖਨੌਰੀ ਵਾਲੀਆਂ ਜਥੇਬੰਦੀਆਂ ਵੱਲੋਂ ਬੈਠੇ ਨੇ, ਔਰ ਦੂਜੇ ਪਾਸੇ ਜੋਗਿੰਦਰ ਸਿੰਘ ਉਗਰਾਹਾਂ, ਮਨਜੀਤ ਧਨੇਰ, ਬਲਬੀਰ ਸਿੰਘ ਰਾਜੇਵਾਲ, ਰਮਿੰਦਰ ਸਿੰਘ ਪਟਿਆਲਾ, ਡਾਕਟਰ ਦਰਸ਼ਨਪਾਲ, ਇਹ ਸਾਰੇ ਜਿਹੜੇ ਨੇ ਉਹ ਸੰਯੁਕਤ ਕਿਸਾਨ ਮੋਰਚਾ ਵੱਲੋਂ ਆਏ ਨੇ। ਔਰ ਜਿਹੜੀ ਡੱਲੇਵਾਲ ਸਾਹਿਬ ਨਾਲ ਮੁਲਾਕਾਤ ਕਰਨ ਤੋਂ ਪਹਿਲਾਂ ਇਹ ਜਿਹੜੀ ਚਰਚਾ ਹੈ, ਮੀਟਿੰਗ ਹੈ, ਉਹ ਹੋ ਰਹੀ ਹੈ। ਤੁਸੀਂ ਇਹ ਸਿੱਧੀਆਂ ਤਸਵੀਰਾਂ ਜਿਹੜੀਆਂ ਨੇ ਉਹ ਦੇਖ ਰਹੇ ਹੋ।
ਇਹ ਇਹ ਤੁਸੀਂ ਦੇਖ ਰਹੇ ਹੋ ਕਿ ਜਿਹੜੀ ਆ ਉਹ ਮੀਟਿੰਗ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਹੈ ਔਰ ਇੱਥੇ ਮੁੱਢਲੀ ਸਹਿਮਤੀ ਬਣਾਉਣ ਤੋਂ ਬਾਅਦ ਅੰਦਰ ਡੱਲੇਵਾਲ ਸਾਹਿਬ ਕੋਲ ਜਾਇਆ ਜਾਊਗਾ। ਪੰਜਾਬ ਦੇ ਲੋਕਾਂ ਦੀ ਇਹ ਵੱਡੀ ਡਿਮਾਂਡ ਸੀ, ਇਹ ਮੰਗ ਸੀ ਕਿ ਲੋਕਾਂ ਨੂੰ ਕਹਿ ਜਥੇਬੰਦੀਆਂ ਕਹਿੰਦੀਆਂ ਨੇ ਇਕੱਲੇ ਇਕੱਲੇ ਮਾਰ ਨਾ ਖਾਓ ਤੇ ਇਕੱਠੇ ਹੋ ਕੇ ਅੱਗੇ ਆਓ, ਤੇ ਪਰ ਆਪ ਜਥੇਬੰਦੀਆਂ ਇਕੱਠੀਆਂ ਕਿਉਂ ਨਹੀਂ ਹੁੰਦੀਆਂ? ਤਾਂ ਸੰਯੁਕਤ ਕਿਸਾਨ ਮੋਰਚਾ ਦੀ ਇਹ ਵੱਡੀ ਪਹਿਲ ਜਿਹੜੀ ਆ ਉਹ ਕਹੀ ਜਾ ਸਕਦੀ ਹੈ, ਕਿਉਂਕਿ ਸੰਯੁਕਤ ਕਿਸਾਨ ਮੋਰਚਾ ਤੁਸੀਂ ਦੇਖ ਸਕਦੇ ਹੋ ਕਿ ਸਮੁੱਚੀ ਲੀਡਰਸ਼ਿਪ ਜਿਹੜੀ ਹੈ ਕੱਲ ਐਲਾਨ ਕਰਨ ਤੋਂ ਬਾਅਦ ਇੱਥੇ ਪਹੁੰਚੀ ਹੈ ਔਰ ਹੁਣ ਪੰਜਾਬ ਦੇ ਲੋਕਾਂ ਦੇ ਲਈ ਇਹ ਵੀ ਦੇਖਣ ਦਾ ਇੱਕ ਵੱਡਾ ਸਵਾਲ ਹੈ ਕਿ ਕੌਣ-ਕੌਣ ਏਕਤਾ ਦੇ ਲਈ ਤਿਆਰ ਹੈ ਤੇ ਕੌਣ-ਕੌਣ ਏਕਤਾ ਲਈ ਤਿਆਰ ਨਹੀਂ ਹੈ।
ਆਗੂਆਂ ਦੀ SKM ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ, ਗੱਲਬਾਤ ਕੀਤੀ ਜਾ ਰਹੀ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਅੱਜ ਦੀ ਮੀਟਿੰਗ ਤੋਂ ਬਾਅਦ ਮੋਰਚੇ ਦੀ ਕੀ ਤਸਵੀਰ ਰਹਿਣ ਵਾਲੀ ਹੋਵੇਗੀ।
ਦੋਨਾਂ ਧਿਰਾਂ ਵੱਲੋਂ ਹੁਣ ਤੱਕ ਇਹ ਕਿਹਾ ਜਾਂਦਾ ਰਿਹਾ ਕਿ ਅਸੀਂ ਤਾਂ ਏਕਤਾ ਕਰਨੀ ਚਾਹੁੰਦੇ ਹਾਂ, ਪਰ ਦੂਸਰੀ ਧਿਰ ਏਕਤਾ ਨਹੀਂ ਕਰ ਰਹੀ, ਤੇ ਪਰ ਅੱਜ ਹੁਣ ਜਦ ਇਕੱਠੇ ਬੈਠੇ ਨੇ ਤਾਂ ਹੁਣ ਇਹ ਨਤੀਜਾ ਨਿਕਲੇਗਾ ਕਿ ਕੌਣ-ਕੌਣ ਏਕਤਾ ਕਰਨੀ ਚਾਹੁੰਦਾ ਹੈ ਤੇ ਕੌਣ-ਕੌਣ ਏਕਤਾ ਨਹੀਂ ਚਾਹੁੰਦਾ। ਸੋ ਬਹੁਤ ਵੱਡਾ ਕਦਮ ਅੱਜ ਇਹ ਕਿਹਾ ਜਾ ਸਕਦਾ ਹੈ ਸਾਰੀਆਂ ਕਿਸਾਨ ਤਾਕਤਾਂ ਦੁਆਰਾ, ਕਿਉਂਕਿ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਉਹ ਬਹੁਤ ਨਾਜ਼ੁਕ ਹੋ ਚੁੱਕੀ ਹੈ। ਡੱਲੇਵਾਲ ਸਾਹਿਬ ਇਸ ਟਾਈਮ ਪੰਤਾਲਵੇਂ ਦਿਨ ਦੀ ਭੁੱਖ ਹੜਤਾਲ ਤੋਂ ਅੱਗੇ ਟੱਪ ਚੁੱਕੇ ਨੇ ਔਰ ਅੱਜ ਛਿਆਲਵਾਂ ਦਿਨ ਜਿਹੜਾ ਉਹਨਾਂ ਦੀ ਭੁੱਖ ਹੜਤਾਲ ਦਾ ਉਹ ਚੱਲ ਰਿਹਾ ਹੈ। ਔਰ ਕੇਂਦਰ ਸਰਕਾਰ ਵੀ ਅੱਜ ਟਿਕ ਟਿਕੀ ਲਗਾ ਕੇ ਦੇਖ ਰਹੀ ਹੈ। ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਵੀ ਅੱਜ ਹੱਕੀ ਬੱਕੀ ਹੈ, ਕਿਉਂਕਿ ਸਰਕਾਰਾਂ ਨੂੰ ਜਾਪਦਾ ਸੀ ਕਿ ਇਹ ਨਿਖੜੇ ਹੋਏ ਨੇ, ਇਹ ਅਲੱਗ-ਅਲੱਗ ਨੇ ਤੇ ਐਦਾਂ ਕੀ ਕਰ ਲੈਣਗੇ, ਪਰ ਅੱਜ ਜਿਸ ਤਰੀਕੇ ਦੇ ਨਾਲ ਸਾਰੀਆਂ ਤਾਕਤਾਂ ਦੁਬਾਰਾ ਇਕੱਠੀਆਂ ਹੋਣ ਦੇ ਲਈ ਯਤਨ ਕਰ ਰਹੀਆਂ ਨੇ ਤਾਂ ਲਾਜ਼ਮੀ ਸਰਕਾਰਾਂ ਦੇ ਅੰਦਰ ਇੱਕ ਧੁੜਕੂ, ਇੱਕ ਭੜਥੂ ਅੱਜ ਪਿਆ ਪਏਗਾ, ਕਿਉਂਕਿ ਸਰਕਾਰਾਂ ਦੀ ਹਮੇਸ਼ਾ ਇਹ ਨੀਤੀ ਰਹਿੰਦੀ ਹੈ ਕਿ ਪਾੜੋ ਤੇ ਰਾਜ ਕਰੋ। ਤੇ ਬੀਜੇਪੀ ਦੇ ਬਹੁਤ ਸਾਰੇ ਲੋਕ ਹੁਣ ਤੱਕ ਇਹ ਕਮੈਂਟ ਕੱਸਦੇ ਰਹੇ ਨੇ ਕਿ ਪਹਿਲਾਂ ਆਪ ਤਾਂ ਇਕੱਠੇ ਹੋ ਜਾਓ, ਫਿਰ ਸਰਕਾਰਾਂ ਨੂੰ ਵੀ ਕਹਿ ਲਿਓ। ਤਾਂ ਅੱਜ ਉਹ ਜਿਹੜੀ ਸਾਰੀ ਗੱਲ ਹੈ ਉਹ ਪੂਰੀ ਹੁੰਦੀ ਨਜ਼ਰ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਜਿਹੜੇ ਕਿਸਾਨ ਆਗੂ ਨੇ ਉਹ ਮੀਟਿੰਗ ਕਰ ਰਹੇ ਨੇ ਔਰ
ਨਾਲ SKM ਦੀ ਜਿਹੜੀ ਕਿ ਮੁਲਾਕਾਤ ਹੈ ਉਹ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਖਨੌਰੀ ਮੋਰਚੇ।
ਅਰਸ਼।
ਪਿੱਛੇ ਪਿੱਛੇ ਤੂੰ ਹੁਣ ਲੈ ਕੇ ਚੱਲਣਾ ਉਹਨੂੰ।
ਅਸੀਂ ਆਸ ਕਰਦੇ ਹਾਂ
ਇੱਕ ਮਿੰਟ ਛੱਡ। ਹੂੰ
ਅਸੀਂ ਆਸ ਕਰਦੇ ਹਾਂ ਕਿ ਸਾਡੇ ਵੱਲੋਂ ਵਧਾਏ ਗਏ ਇਸ ਹਾਂ ਪੱਖੀ ਕਦਮ ਨੂੰ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਪ੍ਰਤੀਨਿਧ ਵੀ ਹੁੰਗਾਰਾ ਭਰਨਗੇ ਔਰ ਪੰਦਰਾਂ ਜਨਵਰੀ ਨੂੰ ਗੁਰਦੁਆਰਾ ਦੁਖਨਿਵਾਰਨ ਸਾਹਿਬ ਵਿਖੇ ਸੱਦੀ ਮੀਟਿੰਗ 'ਚ ਉਹ ਆਪਣੇ ਜ਼ਿੰਮੇਵਾਰ ਪ੍ਰਤੀਨਿਧ ਜ਼ਰੂਰ ਭੇਜਣਗੇ।
ਹੂੰ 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 ਜੀ ਆ ਤੁਸੀਂ ਸੁਣਿਆ, ਰਮਿੰਦਰ ਪਟਿਆਲਾ ਜੀ ਹੋਰਾਂ ਨੇ ਕਲੀਅਰ ਕੀਤਾ ਕਿ ਅਸੀਂ ਇੱਕ ਵੱਡੀ ਉਮੀਦ ਤੇ ਵੱਡੀ ਪ੍ਰਪੋਜ਼ਲ ਲੈ ਕੇ ਆਏ ਹਾਂ ਔਰ ਪੰਜਾਬ ਦੇ ਲੋਕਾਂ ਦੀ ਇਹੀ ਉਮੀਦ ਸੀ। ਉਗਰਾਹਾਂ ਸਾਹਿਬ।
ਆਹੀ ਰਸਤਾ ਹੈ, ਇੱਧਰ ਦੀ ਰਸਤਾ ਜੀ, ਰਸਤਾ ਐਂ ਦੀ ਆਪਣਾ ਦੀ ਮਗਰ ਦੀ ਆਹ ਗਲੀ।